Punjabi film Gurmukh The Eye Witness ਦੀ ਸਮੁੱਚੀ ਸਟਾਰ ਕਾਸਟ ਫਿਲਮ ਦੀ ਪ੍ਰਮੋਸ਼ਨ ਕਰਨ ਦੇ ਲਈ Patiala ਦੇ Omax Mall ਵਿਖੇ ਪਹੁੰਚੀ। ਇਸ ਮੌਕੇ ਤੇ ਪੰਜਾਬੀ ਗਾਇਕ ਜੈਜ਼ੀ ਬੀ ਵੀ ਵਿਸ਼ੇਸ਼ ਤੌਰ ਤੇ ਪਹੁੰਚੇ।
ਹਾਂਜੀ।
ਸਰਦਾਰਨੀ ਆਂ ਮੈਂ। ਲੋਕਾਂ ਦੇ ਬਲੱਡ 'ਚ ਤਾਂ ਐਚ ਬੀ ਹੁੰਦਾ, ਪਰ ਸਰਦਾਰਨੀਆਂ ਦੇ ਬਲੱਡ 'ਚ ਤਾਂ ਐਟੀਟਿਊਡ ਹੁੰਦਾ, ਐਟੀਟਿਊਡ।
ਅਹ ਬਹੁਤ ਤਸੱਲੀ ਵਾਲੀ ਗੱਲ ਹੈ ਕਿ ਤੁਸੀਂ ਇੱਕ ਇੰਨੀ ਮਿਹਨਤ ਕਰਦੇ ਹੋ ਔਰ ਫਿਲਮ ਜਦੋਂ ਬਣ ਜਾਂਦੀ ਹੈ, ਪਰਦੇ ਤੇ ਆਉਂਦੀ ਹੈ ਔਰ ਤੁਹਾਡੇ ਵਾਲੇ ਲੋਕ ਦੇਖ ਕੇ ਉਸ ਨੂੰ ਤਾੜੀਆਂ ਮਾਰਦੇ ਨੇ ਨਾ, ਔਰ ਸਿਨੇਮੇ ਦੇ ਵਿੱਚ ਤਾੜੀਆਂ ਵੱਜਣਾ ਤੁਸੀਂ ਜਾਣਦੇ ਹੋ ਰੇਅਰ ਵਾਪਰਦਾ ਇਹ। ਤੇ ਸਾਡੇ ਮੈਨੂੰ ਲੱਗਦਾ ਕਿ ਮੇਰੀ ਜਿਹੜੀ ਇੰਨੀ ਮਿਹਨਤ ਸੀਗੀ ਉਹ ਸਫਲ ਹੋਈ। ਔਰ thanks to Sameet ਜੀ, ਜਿਨ੍ਹਾਂ ਨੇ ਇੱਕ ਸੁਪਨਾ ਸਾਡਾ ਸਾਕਾਰ ਕੀਤਾ, ਕਿਉਂਕਿ ਜਿਵੇਂ ਕਿ ਕਿਹਾ ਜਾਂਦਾ ਕਿ ਫਿਲਮ ਇੰਡਸਟਰੀ ਇੱਕ ਕਮਰਸ਼ੀਅਲ ਇੰਡਸਟਰੀ ਹੈ ਨਾ, ਸਭ ਕੁਝ ਪੈਸਾ ਹੀ ਹੈ, ਲੇਕਿਨ ਸਮੀਤ ਜੀ ਨੇ ਸਾਬਤ ਕਰਤਾ ਕਿ ਪੈਸਾ ਸਭ ਕੁਝ ਨਹੀਂ ਹੁੰਦਾ। ਮੈਂ ਤੁਹਾਨੂੰ ਦੱਸਣਾ ਚਾਹੂੰਗਾ ਇਨਕਮ ਟੈਕਸ ਵਾਲਿਆਂ ਤੋਂ ਬਚ ਕੇ ਕਿ ਇਹ ਕਾਫੀ ਮਹਿੰਗੀ ਫਿਲਮ ਹੈ ਔਰ ਇਹਨਾਂ ਨੇ ਇੰਨਾ ਪੈਸਾ ਲਾ ਕੇ ਤੁਸੀਂ ਸਮਝ ਲਓ ਕਿ ਕੋਈ ਕਮਾਈ ਨਹੀਂ ਕਰਨੀ। ਅਸੀਂ ਦਸ ਸ਼ਹਿਰਾਂ ਦੇ ਵਿੱਚ, ਵੱਡੇ ਵੱਡੇ ਸ਼ਹਿਰਾਂ 'ਚ ਇਹੋ ਜਿਹੇ ਫ੍ਰੀ ਪ੍ਰੀਮੀਅਰ ਕਰ ਰਹੇ ਹਾਂ, ਲੋਕਾਂ ਨੂੰ ਬੁਲਾ ਕੇ ਫ੍ਰੀ ਫਿਲਮ ਦਿਖਾ ਰਹੇ ਹਾਂ ਔਰ ਇਹ ਕੇਬਲ ਵਨ ਐਪ ਤੇ ਆਣੀ ਹੈ। ਔਰ ਸਮਝ ਲਓ ਕਿ ਨਵੀਂ ਐਪ ਹੈ, ਕੋਈ ਅਸੀਂ ਮ- ਅਸੀਂ ਨਹੀਂ ਮੰਨਦੇ ਕਿ ਇਹ ਕੋਈ ਕਮਾਈ ਕਰਨ ਵਾਲੀ, ਮਤਲਬ ਕਿ ਇਹਨਾਂ ਦੇ ਲਈ ਇੱਕ ਮੂਵ ਸੀਗੀ। ਇਹਨਾਂ ਨੇ ਕਿਹਾ ਕਿ ਨਹੀਂ, ਇਹ ਐਡੀ ਵੱਡੀ ਫਿਲਮ ਹੈ, ਇਹਦੇ ਵਿੱਚ ਇੱਕ ਡਾਇਲੌਗ ਦੇਖ ਕੇ ਇਹ ਇਮੋਸ਼ਨਲ ਹੋ ਗਏ ਕਿ ਉਹ ਜਦੋਂ ਲੜਕੀ ਆ ਕੇ ਕਹਿੰਦੀ ਹੈ ਕਿ ਮੈਂ ਕਰਨਾਟਕਾ ਸੇ ਹੂੰ, ਇਹ ਕਹਿੰਦੇ ਕਿ ਇਹੀ ਡਾਇਲੌਗ, ਇਹੀ ਸੈਂਸ, ਇਹੀ ਸਪਿਰਿਟ ਨੌ ਭਾਸ਼ਾਵਾਂ ਦੇ ਵਿੱਚ ਸਾਰੇ ਦੇਸ਼ ਵਿੱਚ ਜਾਣੀ ਚਾਹੀਦੀ ਹੈ, ਇਵਨ ਵਰਲਡ ਵਿੱਚ ਜਾਣੀ ਚਾਹੀਦੀ ਹੈ, ਤਾਂ ਕਿ ਲੋਕਾਂ ਨੂੰ ਪਤਾ ਲੱਗੇ what we Sikhs are, ਅਸੀਂ ਹਾਂ ਕੀ ਤੇ ਸਾਡੀ ਜ਼ਿੰਮੇਵਾਰੀ ਕੀ ਹੈ। ਤੇ ਇੰਨੀ ਜਿਹੀ ਗੱਲ ਦੇ ਉੱਪਰ ਤੁਸੀਂ ਮੰਨ ਕੇ ਚੱਲੋ ਕਿ ਇਹ ਕਰੋੜਾਂ ਰੁਪਏ ਖਰਚ ਕਰ ਰਹੇ ਨੇ ਆਪਦੀ ਜੇਬ ਦੇ ਵਿੱਚੋਂ, ਤਾਂ ਮੈਂ ਸਮਝਦਾ ਕਿ thanks to Sameet ਜੀ ਔਰ ਸਾਰੀ ਮੇਰੀ ਟੀਮ, ਜਿਨ੍ਹਾਂ ਨੇ ਬਹੁਤ ਮਤਲਬ ਕਿ ਮਿਹਨਤ ਕੀਤੀ ਇਸ ਫਿਲਮ ਨੂੰ ਬਣਾਉਣ ਲੱਗਿਆ। ਐਂਡ ਵਾਹਿਗੁਰੂ ਦਾ ਸ਼ੁਕਰ ਹੈ ਕਿ ਅਸੀਂ
ਦੇਖੋ, ਉਹਨਾਂ ਨੇ ਉਹਨਾਂ ਨੇ ਡਿਸਕਲੇਮਰ ਪਾਇਆ ਹੈ ਕਿ ਇਨਕਮ ਟੈਕਸ ਵਾਲਿਆਂ ਨੂੰ ਨਹੀਂ ਸੱਦਣਾ।
ਸੁਮੀਤ ਸਰ, ਮੈਂ ਗੱਲ ਕਰਨਾ ਚਾਹਾਂਗਾ, ਤੁਹਾਡਾ ਵਿਜ਼ਨ ਹੈਗਾ Stories from Punjab for the ਤੇ ਇਹਦੇ ਬਾਰੇ ਕੁਝ ਥੋੜਾ ਚਾਨਣਾ ਪਾਉਣਾ ਚਾਹੋਗੇ ਪਲੀਜ਼?
ਹਾਂਜੀ ਹਾਂਜੀ। ਦੇਖੋ, ਬੜਾ ਸਿੰਪਲ ਹੈਗਾ। ਅਸੀਂ ਸਾਡਾ ਕਲਚਰ, ਸਾਡਾ ਇਤਿਹਾਸ ਇੰਨਾ ਰਿਚ ਹੈਗਾ ਤੇ ਉੱਥੇ ਅਸੀਂ ਸਾਡਾ ਮਕਸਦ ਇਹੀ ਹੈ ਕਿ ਉਹ ਹਰ ਭਾਸ਼ਾ ਵਿੱਚ ਜਾਏ। ਸੋ ਅਸੀਂ ਅੱਜ ਸਾਊਥ ਦਾ ਸਿਨੇਮਾ ਦੇਖਦੇ ਹਾਂ because Hindi ਡੱਬ ਹੈ। ਸੋ ਅਸੀਂ ਇਸ ਤਰ੍ਹਾਂ ਹੀ ਇਹਨੂੰ ਪੰਜਾਬੀ ਸਿਨੇਮਾ ਨੂੰ ਬਾਕੀ ਲੈਂਗੁਏਜ ਨਿਭਾਇਆ ਗਿਆ, ਕਿਸ ਤਰ੍ਹਾਂ ਦੇਖਦੇ ਹੋ?
I think ਜਦੋਂ ਇਹ ਪਹਿਲੀ ਵਾਰ ਮੂਵੀ ਮੇਰੇ ਕੋਲੇ ਪਾਲੀ ਸਰ ਲੈ ਕੇ ਆਏ ਸੀਗੇ, ਨਰੇਟ ਕੀਤੀ ਸੀਗੀ, ਮੈਂ ਬਿਲਕੁਲ ਮੇਰੇ ਕੈਰੈਕਟਰ ਤੋਂ ਬਿਲਕੁਲ ਆਪੋਜ਼ਿਟ ਹੈ। ਉਹ ਮੈਨੂੰ ਕਹਿੰਦੇ, ਮੈਂ ਪਤਾ ਨਹੀਂ ਕਿਹੜਾ ਪੰਗਾ ਲੈ ਲਿਆ ਬਈ ਇਹ ਕੁੜੀ ਦਾ ਬਹੁਤ, ਮੈਂ ਮਤਲਬ ਮੇਰਾ ਨੇਚਰ ਬਿਲਕੁਲ ਡਿਫਰੈਂਟ ਆ and I think for
social media ਤੇ ਵੀ ਬਿਲਕੁਲ ਡਿਫਰੈਂਟ ਹੈ।
ਤੇ ਜਦੋਂ ਇੱਕ I think the captain of our ship ਉਹੀ ਇੱਕ ਮਤਲਬ ਆਰਟਿਸਟ ਲਈ ਇੱਕ ਚੈਲੰਜਿੰਗ ਚੀਜ਼ ਹੁੰਦੀ ਹੈ, ਤਾਂ ਉਹ ਤੋਂ ਮਜ਼ਾ ਵੀ ਆਉਂਦਾ ਕੰਮ ਕਰਕੇ।
ਕਿਹੜਾ ਪੰਗਾ ਲੈ ਲਿਆ, ਉਹ ਪੂਰਾ ਹੋ ਗਿਆ ਪੰਗਾ?
ਨਹੀਂ, ਹੁਣ ਤਾਂ ਹੁਣ ਤਾਂ ਵਧੀਆ ਨੇ। ਹੁਣ ਤਾਂ ਫਰਸਟ ਪ੍ਰੀਮੀਅਰ ਤੋਂ ਬਾਅਦ ਹੀ ਮਤਲਬ ਹਾਂ, ਐਗਜ਼ੈਕਟਲੀ, ਮਤਲਬ ਤੁਸੀਂ ਤੁਸੀਂ ਹਰ ਚੀਜ਼ ਕਮਰਸ਼ੀਅਲ ਨਹੀਂ ਹੁੰਦੀ।
ਤੁਸੀਂ ਦੱਸੋ ਨਾ, ਤੁਹਾਨੂੰ ਇੰਨਾ
ਕੁਝ ਚੀਜ਼ਾਂ ਆਪਣੀ ਕੌਮ ਲਈ ਵੀ ਹੁੰਦੀਆਂ ਨੇ, ਆਪਣੇ ਲੋਕਾਂ ਲਈ ਵੀ ਹੁੰਦੀਆਂ ਨੇ। ਜੈਨੂਇਨਲੀ ਲੋਕੀ ਆਉਂਦੇ ਆ ਸਿਨੇਮਾ ਦੇ ਵਿੱਚ। ਅੱਜ ਕੱਲ੍ਹ ਤਾਂ ਐਸੇ O T T ਦਾ ਜ਼ਮਾਨਾ ਹੈ, ਚੀਜ਼ਾਂ ਘਰ ਬਹਿ ਕੇ ਹੀ ਸਭ ਸੁਣਦੇ ਆ, ਦੇਖਦੇ ਆ। ਬਟ ਕਿਉਂਕਿ ਕਨਸੈਪਚੁਅਲੀ ਇਸ ਇਸ ਮੂਵੀ ਨੂੰ ਵੀ ਸਾਨੂੰ ਬਹੁਤ ਜ਼ਿਆਦਾ ਮਤਲਬ ਟਾਈਮ ਲੱਗ ਗਿਆ, ਪੁਸ਼ ਕੀਤਾ ਅਸੀਂ ਬਹੁਤ ਜ਼ਿਆਦਾ, ਤੇ I think thanks to Sumeet ji, Cable One, ਜੋ ਕਿ ਇਹਨਾਂ ਨੂੰ ਬਹੁਤ ਇੱਥੇ ਬਹੁਤ ਵਰਕਿੰਗ ਹੋਈ ਹੈ ਤੇ ਬਹੁਤ ਬਿਊਟੀਫੁਲ ਇਹਨਾਂ ਨੇ ਪੇਸ਼ ਕੀਤਾ ਹੈ। ਤਾਂ ਮੈਨੂੰ ਲੱਗਦਾ ਹਰ ਇੱਕ ਕਨਸੈਪਟ ਜਿਹੜਾ ਕਿ ਚਾਹੇ ਉਹ ਸਿੱਖੀ ਹੋਵੇ, ਭਾਵੇਂ ਹਿੰਦੂਇਜ਼ਮ ਹੋਵੇ, ਭਾਵੇਂ ਕੋਈ ਵੀ you know religion ਹੋਵੇ ਜਾਂ ਫਿਰ ਕਿਸੇ ਸਟਿਗਮਾ ਨਾਲ ਜੁੜਿਆ ਹੋਇਆ ਹੈ, ਉਹਨੂੰ ਕਮਰਸ਼ੀਅਲੀ ਤਾਂ ਇੱਕ ਸਪੋਰਟ ਚਾਹੀਦਾ ਹੀ ਹੈ ਤੇ ਪਲੇਟਫਾਰਮ ਚਾਹੀਦੇ ਹੈ ਜਿੰਨਾ ਪਲੇਟਫਾਰਮ ਤੇ ਸ਼ੋਅ ਕਰ ਸਕੀਏ ਤੇ ਉਸ ਚੀਜ਼ ਨੂੰ ਅੱਗੇ ਲੈ, ਕਿਉਂਕਿ at the end of the day we are walking each other home. ਤੇ ਉਹ ਘਰ ਵਧੀਆ ਜਿਸ ਵਧੀਆ ਜਾਣਗੇ ਸਾਰੇ ਤੇ ਇੱਕ ਦੂਜੇ ਦਾ ਸਾਥ ਦੇਣਗੇ, I think ਉਹ ਤੋਂ ਚੰਗਾ ਕੁਝ ਹੋਰ ਨਹੀਂ ਹੋ ਸਕਦਾ। Please, and special thanks to Jazzy, please.
ਹਾਂਜੀ, ਬਹੁਤ ਵਧੀਆ ਜੀ। ਮੈਂ ਤਾਂ ਹਮੇਸ਼ਾ ਜੇ ਮੈਂ ਸਟੇਜ ਤੇ ਪ੍ਰੋਗਰਾਮ ਵੀ ਕਰਦਾ, ਇਹ ਇਹ ਚੀਜ਼ਾਂ ਦਾ ਦੱਸਦਾ ਰਹਿੰਦਾ, ਕਿਉਂਕਿ ਉੱਥੇ ਜਿਹੜੇ ਵਿਆਹਾਂ ਦੇ ਪ੍ਰੋਗਰਾਮ ਕਰਦੇ, ਉੱਥੇ ਬੱਚਿਆਂ ਤੋਂ ਲੈ ਕੇ ਬਜ਼ੁਰਗ ਪੂਰਾ ਟੱਬਰ ਹੁੰਦਾ। ਇਹ ਜਿਹੜੀ ਮੂਵੀ ਹੈ, ਮੈਨੂੰ ਉਹ ਰਿਮਾਈਂਡ ਕਰਾ ਰਹੀ ਹੈ, ਇੱਕ ਆਮ ਟੱਬਰ ਦੀ, ਇੱਕ ਆਮ ਘਰੇਲੂ ਫੈਮਿਲੀ ਦੀ ਕਹਾਣੀ ਹੈ, ਹਨਾ? ਤੇ ਬਹੁਤ ਹੀ ਵਧੀਆ ਕਨਸੈਪਟ ਹੈ, ਬਹੁਤ ਹੀ ਵਧੀਆ ਤਰੀਕੇ ਨਾਲ ਨਿਭਾਇਆ ਸਾਰਿਆਂ ਨੇ। ਸਿੱਧੂ ਸਾਹਿਬ ਨੇ, ਸਾਰਾ ਗਰੇਵਾਲ ਨੇ, ਬਹੁਤ ਛੋਟੀ ਬੱਚੀ ਨੇ ਬਹੁਤ ਹੀ ਵਧੀਆ ਅਹ, ਕੰਮ ਕੀਤਾ। ਸੋ ਅਹ, ਮੈਂ ਤਾਂ ਇਹੀ ਕਹਿਣਾ ਸਾਰਿਆਂ ਨੂੰ ਹੀ, ਅਹ, ਅਹ, ਜਦੋਂ ਆਊਗੀ ਇਹ ਕੇਬਲ ਵਨ ਦੇ ਉੱਤੇ ਚੌਵੀ ਜਨਵਰੀ ਨੂੰ, ਸਾਰੇ ਜਣੇ ਦੇਖਿਓ ਜ਼ਰੂਰ, ਔਰ ਅਹ, ਕਿਉਂਕਿ ਹਰ ਇੱਕ ਫੈਮਿਲੀ ਦੇ ਨਾਲ ਕਿਸੇ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਜ਼ਰੂਰ ਇਦਾਂ ਦੇ ਹਾਦਸੇ ਹੁੰਦੇ ਹੈਗੇ ਨੇ। ਸੋ ਅਹ, ਜ਼ਿੰਦਗੀ ਦੇ ਵਿੱਚ ਸੋ ਸਾਰੇ ਜਣੇ ਸਪੋਰਟ ਕਰਿਓ ਜੀ, ਇਦਾਂ ਦੀਆਂ ਚੀਜ਼ਾਂ ਨੂੰ ਸਪੋਰਟ ਕਰਨੀ ਚਾਹੀਦੀ ਹੈ, ਹਨਾ? ਬਿਲਕੁਲ, ਮੈਂ ਤਾਂ ਆਪਣੀ ਇੰਡਸਟਰੀ ਨੂੰ ਕਹਿੰਦਾ ਵੀ ਅਹ, ਹਮੇਸ਼ਾ ਇਕੱਠੇ ਰਹਿਣਾ ਚਾਹੀਦਾ। ਜਿੰਨਾ ਦਾਇਰਾ ਤੁਸੀਂ ਆਪਣਾ ਵੱਡਾ ਕਰੋਗੇ, ਆਪਸ ਦੇ ਵਿੱਚ ਪਿਆਰ ਜੋੜੋਗੇ, ਉਹਦੇ ਨਾਲ ਹੋਰ ਜਿਹੜੀਆਂ ਫਿਲਮਾਂ ਨੇ ਸਾਡੀਆਂ ਅਹ, ਬਹੁਤ ਵੱਡੀਆਂ ਅਹ, ਬਣ ਕੇ ਆਉਣਗੀਆਂ। ਜਿੱਦਾਂ ਹੁਣ ਗਿੱਪੀ ਗਰੇਵਾਲ ਵੀ ਅਕਾਲ ਫਿਲਮ ਸ਼ੂਟ ਕਰ ਰਿਹਾ, ਅਹ, ਮਤਲਬ ਬਹੁਤ ਵੱਡੇ ਲੈਵਲ ਤੇ ਫਿਲਮ ਆਊਗੀ। ਸੋ ਇੱਦਾਂ ਦੀਆਂ ਚੀਜ਼ਾਂ ਹੋਰ ਹੋਣੀਆਂ ਚਾਹੀਦੀਆਂ, ਠੀਕ ਹੈ ਨਾ? ਮੈਂ ਤਾਂ ਹਮੇਸ਼ਾ ਹੀ ਅਹ, ਸਿੱਖੀ ਦੇ ਨਾਲ ਹਮੇਸ਼ਾ ਖੜਦਾ, ਚਾਹੇ ਮੈਂ ਸਟੇਜ ਤੇ ਵੀ ਉੱਤੇ ਹੁੰਦਾ, ਭਾਵੇਂ ਮੈਨੂੰ ਬਲੇਮ ਕਰਦੇ ਨੇ ਲੋਕੀ ਵੀ ਅੱਧੇ ਵਾਲ ਇਹਨੇ ਕਟਾਏ ਨੇ। ਮੈਂ ਕਹਿੰਦਾ ਹੁੰਦਾ, ਜੇ ਤੁਸੀਂ ਪੰਜ ਸੱਤ ਸਾਲ ਦੇ ਬੱਚੇ ਦੇ ਸਿਰ ਤੇ ਜੂੜਾ ਗੁੱਟੀ ਆ ਇੱਕ ਕਟਾਇਓ ਨਾ, you are a born king, ਠੀਕ ਹੈ ਨਾ? ਸੋ ਸਪੋਰਟ ਕਰਨੀ ਚਾਹੀਦੀ ਹੈ।
ਵੈਸੇ ਕਿਤੇ ਨਾ
ਵੱਜੀਆਂ ਨਾ ਉੱਥੇ, ਹਨਾ? ਹਾਂ, ਸੋ ਇਸ ਕਰਕੇ ਸਾਰੇ ਅਹ, ਕਿਸੇ ਕੌਮ 'ਚ ਕਹਿ ਲਓ ਜਾਂ ਕਿਸੇ ਕਿੱਤੇ 'ਚ ਕਹਿ ਲਓ, ਸਾਰੇ ਮਾੜੇ ਨਹੀਂ ਹੁੰਦੇ, ਸਾਰੇ ਚੰਗੇ ਨਹੀਂ ਹੁੰਦੇ। ਉਹ ਉਹ ਹਰੇਕ ਹੀ ਆਉਂਦੇ ਆ। ਸੋ ਬੈਲੈਂਸ ਬਹੁਤ ਵਧੀਆ। ਉਹ ਉਹ ਜਿਹੜਾ ਉਹ ਪੰਚ ਸੀਗਾ, ਉਹ ਆਮ ਉੱਥੇ ਤੁਸੀਂ ਤਾੜੀਆਂ ਸੁਣੀਆਂ ਹੀ ਆ। ਸੋ ਇਸ ਕਰਕੇ ਵੱਜੀਆਂ, ਬਹੁਤ ਅੱਛਾ ਪੰਚ ਸੀਗਾ। ਸੋ ਮਾਲਕ ਕਿਰਪਾ ਰੱਖੇ। ਆਓ ਆਓ ਜੀ, ਆਓ।
ਪਾਲੀ ਭੁਪਿੰਦਰ ਜੀ ਤੇ ਸੁਮੀਤ ਜੀ ਸਾਡੇ ਗੱਲ ਕਰਨਗੇ।
Yes, please, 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 I
ਤੇ ਤੁਹਾਡਾ ਧੰਨਵਾਦ ਮੀਡੀਆ ਦਾ।
ਇੱਕ ਮਿੰਟ, ਮੈਂ ਪਿੱਛੇ ਪਿੱਛੇ ਚੱਲ।
ਆ ਥੋੜਾ ਜਿਹਾ ਪਿੱਛੇ ਜਿਹੜਾ ਰੌਲਾ ਪੈ ਰਿਹਾ, ਹੈਲੋ ਹੈਲੋ, ਪਿੱਛੇ ਵਾਲੇ ਸਾਧ ਸੰਗਤ ਜੀ, ਹੈਲੋ।
ਅੱਛਾ, ਆਪਾਂ ਮੇਰੇ ਖਿਆਲ ਨਾਲ ਗੱਲ ਕਰਦੇ ਹਾਂ ਤੇ ਤੁਹਾਡਾ ਧੰਨਵਾਦ ਸਾਰਿਆਂ ਦਾ ਐਂਡ ਜਿੰਨੇ ਵੀ ਇੱਥੇ ਅੱਜ ਪ੍ਰੀਮੀਅਰ ਤੇ ਆਏ ਤੇ ਖਾਸ ਤੌਰ ਤੇ ਸਾਡੇ ਜਿਹੜੇ ਅੱਜ ਦੇ ਮੁੱਖ ਮਹਿਮਾਨ ਸੀਗੇ, ਮੇਰੇ ਵੱਡੇ ਵੀਰ ਜੈਜ਼ੀ ਬੀ। Thank you ਭਾਜੀ, ਜੀ ਆਇਆਂ ਨੂੰ। ਐਂਡ ਜੈਜ਼ੀ ਭਾਜੀ ਲਈ ਕਲੈਪਿੰਗ ਕਰ ਦਿਓ ਸਾਰੇ ਜਿੰਨੇ ਗੁਰਮੁਖ ਟੀਮ ਦੇ ਬੰਦੇ ਆ।
ਸਵਾਦ ਨਹੀਂ ਆਇਆ ਤੁਹਾਡੀ ਕਲੈਪਿੰਗ ਤੇ, ਇੱਕ ਵਾਰ ਜ਼ੋਰਦਾਰ ਤਾਲੀਆਂ ਮਾਰ ਕੇ everybody.
Thank you, thank you very much.
ਵਧੀਆ ਲੱਗਾ।
ਹਾਂਜੀ।
ਹਾਂ ਭਾਜੀ, ਬੜਾ ਵਧੀਆ ਫਿਲਮ ਲੱਗੀ ਸਾਨੂੰ। ਵੈਸੇ ਨਾ ਮੀਡੀਆ ਇੰਡੀਆ ਫਿਲਮ ਦੇਖਦਾ ਨਹੀਂ, ਪਹਿਲੀ ਵਾਰ ਹੋਇਆ ਸਾਰੀ ਫਿਲਮ ਦੇਖ ਕੇ ਗਏ ਨੇ। ਬਹੁਤ ਕਿਵੇਂ ਕੰਸੈਪਟ ਦਿਮਾਗ ਦੇ ਵਿੱਚ ਕਿਵੇਂ ਆਇਆ ਸੀ ਇਹ ਜਿਹੜਾ ਫਿਲਮ ਚੂਜ਼ ਕਰਨੀ ਹੈ? ਇਹ ਦਿਮਾਗ ਵਿੱਚ ਕਿਵੇਂ ਸੀ ਇਦਾਂ ਦੀ ਫਿਲਮ? ਅਕਸਰ ਜਿਹੜਾ ਦਸਤਾਰ ਸੀ ਨਾ, ਖਾਸ ਤੌਰ ਤੇ ਉਸ ਬਾਰੇ ਜ਼ਿਕਰ ਕੀਤਾ ਗਿਆ।
ਹਾਂਜੀ, ਇਹ ਦੇਖੋ, ਪਾਲੀ ਭੁਪਿੰਦਰ ਹੋਣਾ ਨੇ ਫਿਲਮ ਲਿਖੀ ਸੀਗੀ ਤੇ ਜਦੋਂ ਉਹਨਾਂ ਨੇ ਫਿਲਮ ਲਿਖੀ, ਮੇਰੇ ਨਾਲ ਸ਼ੇਅਰ ਕੀਤੀ। ਪਾਲੀ ਜੀ ਮੇਰੇ ਚੰਗੇ ਨੋਨ ਵੀ ਨੇ, ਥੀਏਟਰ ਦੇ ਬਹੁਤ ਪੁਰਾਣੇ ਉਹ ਅਹ, ਹੈਗੇ ਨੇ ਲੇਖਕ, ਡਾਇਰੈਕਟਰ, ਬਹੁਤ ਦੇਰ ਤੋਂ ਕੰਮ ਕਰ ਰਹੇ ਨੇ ਇੰਡਸਟਰੀ 'ਚ। ਉਸ ਵੇਲੇ ਉਹਨਾਂ ਨੇ ਇੱਕ ਸਟੂਪਿਡ ਸੈਵਨ ਫਿਲਮ ਬਣਾਈ ਸੀਗੀ ਜਿਹੜੀ ਮੈਨੂੰ ਬੜੀ ਚੰਗੀ ਲੱਗੀ ਤੇ ਉਸ ਤੋਂ ਬਾਅਦ ਮੇਰੀ ਫਿਲਮ ਆਈ ਸਾਡਾ ਹੱਕ। ਉਸ ਵੇਲੇ ਅਸੀਂ ਆਪਸ ਇੱਕ ਦੂਜੇ ਦੇ ਸੰਪਰਕ 'ਚ ਆਏ ਤੇ ਉਹ ਚਾਹ ਰਹੇ ਸੀਗੇ ਕਿ ਕੁਛ ਆਪਾਂ ਫਿਲਮ ਇਹੋ ਜਿਹੀ ਸਿੱਖੀ ਨਾਲ ਰਿਲੇਟਡ ਬਣਾਈਏ, ਕਿਉਂਕਿ ਮੇਰੀ ਇਮੇਜ ਯੋਧਾ ਤੇ ਇਹ ਫਿਲਮਾਂ ਕਰਕੇ ਤੇ ਬਾਗੀ ਦੀ ਧੀ ਕਰਕੇ ਸੀਗੀ ਕਿ ਇਹੋ ਜਿਹਾ ਕਨਸੈਪਟ ਮੈਨੂੰ ਸੂਟ ਕਰਦਾ, ਉਹਨਾਂ ਦਾ ਜੋ ਮੰਨਣਾ ਸੀਗਾ ਮੇਰੇ ਡਾਇਰੈਕਟਰ ਦਾ। ਤੇ ਉਹਨਾਂ ਨੇ ਜਦੋਂ ਇਹ ਕਨਸੈਪਟ ਮੇਰੇ ਨਾਲ ਸ਼ੇਅਰ ਕੀਤਾ, ਸਟੋਰੀ ਸੁਣਾਈ, ਮੈਨੂੰ ਬੜੀ ਐਕਸਾਈਟਿੰਗ ਲੱਗੀ, ਬੜਾ ਵਧੀਆ ਲੱਗਾ ਕਿ ਇਹੋ ਜਿਹੀ ਫਿਲਮ ਬਣਨੀ ਚਾਹੀਦੀ ਆ। ਹੁਣ ਸਵਾਲ ਤਾਂ ਇਹ ਹੁੰਦਾ ਕਿ ਇਹੋ ਜਿਹੀ ਫਿਲਮ ਬਣਨੀ ਚਾਹੀਦੀ ਤਾਂ ਸਾਰੇ ਕਹਿ ਦਿੰਦੇ ਆ, ਪਰ ਇਹੋ ਜਿਹੀ ਫਿਲਮ ਤੇ ਪੈਸੇ ਕੌਣ ਲਾਊ? ਸੋ ਉਹ ਬਹੁਤ ਇੰਪੋਰਟੈਂਟ ਸੀਗਾ ਕਿ ਪ੍ਰੋਡਿਊਸਰ ਕਿਸੇ ਦਾ ਔਨ ਬੋਰਡ ਹੋਣਾ। ਸੋ ਸਭ ਤੋਂ ਪਹਿਲਾਂ ਰਾਣਾ ਆਹਲੂਵਾਲੀਆ ਔਨ ਬੋਰਡ ਹੋਏ, ਫਿਰ ਨੀਟੂ ਜੀ ਔਨ ਬੋਰਡ ਹੋਏ, ਫਿਰ ਹੁਣ ਕੇਬਲ ਵਨ ਵਾਲੇ ਸਾਗਾ ਜੀ, ਸਾਗਾ ਦੀ ਟੀਮ ਔਨ ਬੋਰਡ ਹੋਈ। ਸੋ ਹੁਣ ਸਾਗਾ ਨੇ ਫਿਲਮ ਜਿਹੜੀ ਆ ਟੇਕ ਓਵਰ ਕੀਤੀ ਹੋਈ ਆ, ਇਹਦੀਆਂ ਅਸੀਂ ਸਕਰੀਨਿੰਗਸ ਕਰ ਰਹੇ ਆ ਪੂਰੇ ਇੰਡੀਆ ਦੇ ਵਿੱਚ ਤੇ O T T platform ਜਿਹੜਾ ਕੇਬਲ ਵਨ, ਕੱਕੇ ਵਾਲਾ ਕੇਬਲ, ਕੇ ਵਾਲਾ ਕੇਬਲ, ਸੀ ਵਾਲਾ ਨਾ ਲੱਭਦੇ ਰਹੋ ਸਾਰੇ ਜਣੇ, ਬੜਾ ਜ਼ਰੂਰੀ ਆ ਉਹ ਵੀ। ਤੇ ਉਸ ਕੇਬਲ ਵਨ O T T platform ਨੂੰ ਡਾਊਨਲੋਡ ਕਰਕੇ, ਸਬਸਕ੍ਰਾਈਬ ਕਰਕੇ ਇਹ ਫਿਲਮ ਜਿਹੜੀ ਆ ਚੌਵੀ ਜਨਵਰੀ ਤੋਂ ਤੁਸੀਂ ਸਾਰੇ ਦੇਖ ਸਕਦੇ ਹੋ।
ਤਾਂ ਜਿਸ ਤਰ੍ਹਾਂ ਗੱਲ ਕੀਤੀ ਜਾਵੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਾਂ ਦਿੱਲੀ ਦੇ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹ ਧਾਰਮਿਕ ਪੱਧਰ ਤੇ ਆਪਣਾ ਜਿਹੜਾ ਕਾਰਜ ਹੈ ਉਹ ਕਰਦੀ ਹੈ। ਇਸ ਫਿਲਮ ਦੇ ਵਿੱਚ ਖਾਸ ਤੌਰ ਤੇ ਸਿੱਖਾਂ ਦੇ ਜਿਹੜੇ ਚਿੰਨ੍ਹ ਨੇ, ਕੜੇ ਦੀ ਗੱਲ ਕੀਤੀ ਜਾਵੇ, ਦਸਤਾਰ ਦੀ ਗੱਲ ਕੀਤੀ ਜਾਵੇ, ਕੀ ਤੁਹਾਨੂੰ ਲੱਗਦਾ ਹੈ ਸਹਿਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਦਿੱਲੀ, ਮੈਂ ਸਿੱਧਾ ਤੌਰ ਤੇ ਪੁੱਛ ਰਿਹਾ, ਤੁਹਾਨੂੰ ਲੱਗਦਾ ਮਿਲ ਰਿਹਾ ਜਾਂ ਮਿਲਣਾ ਚਾਹੀਦਾ ਜਾਂ ਕਿਵੇਂ ਮਿਲਣਾ?
ਨਹੀਂ ਮਿਲਿਆ ਨਹੀਂ ਜੀ ਕੋਈ ਸਹਿਯੋਗ ਸ਼੍ਰੋਮਣੀ ਕਮੇਟੀ ਦਾ ਜਾਂ ਕਿਸੇ ਵੀ ਧਾਰਮਿਕ ਸੰਸਥਾ ਦਾ, ਬਲਕਿ ਅਸੀਂ ਫਿਲਮ ਮੇਕਰ ਡਰਦੇ ਜ਼ਰੂਰ ਹੁੰਦੇ ਆ ਕਿ ਯਾਰ ਕੋਈ ਨਾ ਕੋਈ ਉੱਠ ਕੇ ਪੰਗਾ ਨਾ ਪਾ ਦੇ। ਸੋ ਬਹੁਤ ਇਹ ਵੱਡਾ ਤੁਸੀਂ ਅਹਿਮ ਸਵਾਲ ਕੀਤਾ ਹੈ। ਇਹ ਸਿਰਫ ਗੁਰਮੁਖ ਨਾਲ ਹੀ ਰਿਲੇਟਡ ਨਹੀਂ ਆ। ਜਦੋਂ ਵੀ ਅਸੀਂ ਸਿੱਖੀ ਦੇ ਕਿਸੇ ਕਨਸੈਪਟ ਦੇ ਉੱਤੇ ਕੰਮ ਕਰਨ ਲੱਗਦੇ ਆ ਤਾਂ ਸਭ ਤੋਂ ਪਹਿਲਾਂ ਡਰ ਲੱਗਦਾ ਕਿ ਯਾਰ ਕੋਈ ਨਾ ਕੋਈ ਇੱਥੇ ਉਂਗਲੀ ਨਾ ਚੱਕੇ, ਕੋਈ ਨਾ ਕੋਈ ਆਬਜੈਕਸ਼ਨ ਨਾ ਲਾ ਦੇ। ਹੁਣ ਜਿਵੇਂ ਈਵਨ ਗਿੱਪੀ ਗਰੇਵਾਲ ਇੱਕ ਫਿਲਮ ਬਣਾ ਰਹੇ ਨੇ ਇਸ ਵੇਲੇ ਅਕਾਲ, ਉਹ ਫਿਕਸ਼ਨਲ ਕਹਾਣੀ ਬਣਾ ਰਹੇ ਨੇ ਇੱਕ ਅਲੱਗ ਤਰੀਕੇ ਦਾ ਉਹਨਾਂ ਨੇ ਫਿਕਸ਼ਨਲ ਵਰਲਡ ਬਣਾਇਆ। ਹਾਲਾਂਕਿ ਹਿਸਟਰੀ ਵਿੱਚ ਇੰਨਾ ਕੁਝ ਪਿਆ, ਪਰ ਸਿਰਫ ਇਸ ਕਰਕੇ ਕਿ ਯਾਰ ਕਿਸੇ ਆਬਜੈਕਸ਼ਨ 'ਚ ਨਹੀਂ ਫਸਣਾ ਚਾਹੁੰਦੇ ਆਪਾਂ। ਸੋ ਮੈਨੂੰ ਲੱਗਦਾ ਕਿ ਇਹ ਬੜਾ ਅਹਿਮ ਸਵਾਲ ਹੈ ਕਿ ਸਾਰੇ ਸਿਨੇਮੇ ਵਾਲਿਆਂ ਲਈ, ਪੰਜਾਬੀ ਸਿਨੇਮਾ ਇੰਡਸਟਰੀ ਦੇ ਲਈ ਇਹ ਇੱਕ ਸਵਾਲ ਹੈ ਕਿ ਜਦੋਂ ਅਸੀਂ ਕੋਈ ਕਹਾਣੀ ਸਿੱਖੀ ਨਾਲ ਰਿਲੇਟਡ ਕਹਿਣ ਲੱਗਦੇ ਹਾਂ ਤੇ ਬਹੁਤ ਸਾਰੇ ਲੋਕ ਉਂਗਲਾਂ ਚੱਕਦੇ ਨੇ। ਸੋ ਐਸਜੀਪੀਸੀ ਨੂੰ ਖੜਨਾ ਚਾਹੀਦਾ ਥੰਮ੍ਹ ਦੇ ਤੌਰ ਤੇ, ਇੱਕ ਸਪੋਰਟ ਦੇ ਤੌਰ ਤੇ, ਕਿ ਕੋਈ ਉਂਗਲ ਨਾ ਚੱਕੇ। ਐਸਜੀਪੀਸੀ ਤੋਂ ਜਿਹੜੀ ਵੀ ਸਿੱਖੀ ਹਿਸਟਰੀ ਨਾਲ ਰਿਲੇਟਡ ਸਕ੍ਰਿਪਟ ਹੈ, ਉਹ ਅਪਰੂਵ ਹੋਣੀ ਚਾਹੀਦੀ ਹੈ ਤੇ ਬਾਅਦ 'ਚ ਕਿਸੇ ਵੀ ਹੋਰ ਕਿਸੇ ਆਰਗੇਨਾਈਜੇਸ਼ਨ ਨੂੰ ਹੱਕ ਨਹੀਂ ਰਹਿਣਾ ਚਾਹੀਦਾ ਕਿ ਉਹਦੇ ਤੇ ਆਬਜੈਕਸ਼ਨ ਕਰੇ, ਉਹਨੂੰ ਰੁਕਵਾਉਣ ਦੀ ਕੋਸ਼ਿਸ਼ ਕਰੇ। ਸੋ ਜਿੱਥੋਂ ਤੱਕ ਗੁਰਮੁਖ ਤੇ ਮੈਂ ਵਾਪਸ ਆ ਜਾਂਦਾ, ਗੁਰਮੁਖ ਫਿਲਮ ਅਸੀਂ ਟੋਟਲ ਤਰੀਕੇ ਦੇ ਨਾਲ ਇੱਕ ਕਮਰਸ਼ੀਅਲ ਫਿਲਮ ਬਣਾਈ ਆ। ਅਸੀਂ ਕਿਸੇ ਤੋਂ ਕੋਈ ਉਮੀਦ ਵੀ ਨਹੀਂ ਸੀ ਕਰਦੇ ਕਿ ਕੋਈ ਇਸ ਨੂੰ ਸਪੋਰਟ ਕਰੇ ਕਿਸੇ ਤਰੀਕੇ ਦੀ ਫਾਈਨੈਂਸ਼ੀਅਲ ਜਾਂ ਕਿਸੇ ਹੋਰ ਤਰੀਕੇ ਦੀ। ਅਸੀਂ ਸਿੱਧੀ ਇਹ ਜਿਹੜੀ ਫਿਲਮ ਹੈ ਲੋਕਾਂ ਤੱਕ ਲੈ ਕੇ ਆਉਣੀ ਸੀ। ਸੋ ਮੈਨੂੰ ਲੱਗਦਾ ਕਿ ਇਹ ਲੋਕਾਂ ਤੱਕ ਫਿਲਮ ਆ ਰਹੀ ਹੈ ਤੇ ਲੋਕੀ ਇਹ ਫਿਲਮ ਦੇਖ ਕੇ ਤੈਅ ਕਰਨਗੇ ਕਿ ਇਹੋ ਜਿਹੀਆਂ ਫਿਲਮਾਂ ਹੋਰ ਬਣਨੀਆਂ ਚਾਹੀਦੀਆਂ ਜਾਂ ਇਹ ਇੱਕ ਹੀ ਬਹੁਤ।
ਧਾਰਮਿਕ ਧਾਰਮਿਕ ਸ਼ਖਸੀਅਤਾਂ ਦੀ ਗੱਲ ਕੀਤੀ ਹੈ ਸਿੰਘ ਸਾਹਿਬ।
ਸਰ, ਬੱਚੀ ਦਾ ਬੜਾ ਵਧੀਆ ਰੋਲ ਨਿਭਾਇਆ ਗਿਆ ਕਿ ਲੱਗਦਾ ਕਿ ਇਸ ਉਮਰ, ਛੋਟੀ ਉਮਰ ਦੀ ਬੱਚੀ ਦੇ ਇੰਨਾ ਵਧੀਆ ਰੋਲ ਜਿਹੜਾ ਨਿਕਲ ਨਿਕਲ ਕੇ ਆ ਰਿਹਾ ਪਿਕਚਰ ਦੇ ਪੂਰੀ ਰੋਲ ਦੇ, ਲੱਗਦਾ ਕਿ ਇੰਨੀ ਛੋਟੀ ਉਮਰ 'ਚ ਇਸ ਤਰ੍ਹਾਂ ਦਾ ਰੋਲ ਜਿਹੜਾ ਆ ਰਿਹਾ।
ਛੋਟੀ ਬੱਚੀ ਨੇ ਬਹੁਤ ਵਧੀਆ ਕੰਮ ਕੀਤਾ ਹੈ, ਅਨਮੋਲ ਸਾਡੇ ਕੋਲ ਹੈ, ਸੋ ਸਾਡੀ ਧੀ ਬਹੁਤ ਅੱਛਾ ਕੰਮ ਕੀਤਾ ਹੈ।
ਭਾਈ ਜੀ, ਮੇਰੇ ਕੋਲ ਸਵਾਲ ਹੈ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਮੈਂ
ਅਕਾਲੀ ਦਲ ਦੇ ਪ੍ਰੈਜ਼ੀਡੈਂਟ ਤੇ ਬਾਕੀ ਜਿੰਨੇ ਵੀ ਪੰਥਕ ਆਰਗੇਨਾਈਜੇਸ਼ਨ ਨੇ, ਸਿੱਖ ਜਥੇਬੰਦੀਆਂ ਨੇ, ਉਹਨਾਂ ਸਾਰਿਆਂ ਨੂੰ ਸੱਦਾ ਦਿੰਦਾ ਕਿ ਅਸੀਂ ਅੰਮ੍ਰਿਤਸਰ ਦੇ ਵਿੱਚ ਜਿਹੜੀ ਸਪੈਸ਼ਲ ਸਕਰੀਨਿੰਗ ਕਰਾਂਗੇ, ਜਿਹੜੀ ਵੀ ਸਾਨੂੰ ਉਹ ਡੇਟ ਦੇਣਗੇ, ਉੱਥੇ ਆ ਕੇ ਪਹਿਲਾਂ ਫਿਲਮ ਦੇਖੋ। ਫਿਲਮ ਦੇਖੋ, ਮੈਰਿਟ ਦੇ ਬੇਸ ਤੇ ਡਿਸਾਈਡ ਕਰੋ ਕਿ ਜੇ ਫਿਲਮ ਹੈ ਸਪੋਰਟ ਕਰਨ ਵਾਲੀ ਹੈ, ਸਪੋਰਟ ਕਰੋ। ਜੇ ਤੁਹਾਨੂੰ ਲੱਗਦਾ ਕਿ ਨਹੀਂ ਸਪੋਰਟ ਕਰਨ ਵਾਲੀ, ਨਾ ਕਰਿਓ। ਸੋ ਇੱਕ ਵਾਰੀ ਫਿਲਮ ਜ਼ਰੂਰ ਇਹ ਪੰਥਕ ਸ਼ਖਸੀਅਤਾਂ ਨੂੰ ਅਸੀਂ ਸੱਦਾ ਦਿੰਦੇ ਕਿ ਆ ਕੇ ਦੇਖਣ।
ਕਲਾਕਾਰ ਦੀ ਗੱਲ ਕੀਤੀ ਹੈ ਜੀ।
ਜਦੋਂ ਮੈਂ ਸਾਡਾ ਹੱਕ ਫਿਲਮ ਬਣਾਈ ਸੀ, ਮੈਨੂੰ ਕੋਈ ਨਹੀਂ ਸੀ ਜਾਣਦਾ। ਫਿਲਮ ਅਜੇ ਆਉਣੀ ਸੀਗੀ ਤੇ ਫਿਲਮ ਆਉਣੀ ਸੀ ਤੇ ਫਿਲਮ ਦਾ ਟ੍ਰੇਲਰ ਕੱਟ ਕੇ ਮੈਂ ਜੈਜ਼ੀ ਬੀ ਉਹ ਨੇ ਸਾਡੇ ਸ਼ਖਸੀਅਤ ਕਿ ਜਿਨ੍ਹਾਂ ਕੋਲ ਮੈਂ ਗਿਆ ਵੈਸੇ ਬਤੌਰ ਕੇ ਭਾਜੀ ਇਹ ਸ਼ੇਅਰ ਕਰ ਦਿਓ ਪਲੀਜ਼, ਜਿਵੇਂ ਇੱਕ ਨਵਾਂ ਸਟਰਗਲਿੰਗ ਆਰਟਿਸਟ ਕਰਦਾ। ਇਹਨਾਂ ਕੋਲ ਮੈਂ ਸ਼ੇਅਰ ਕਰਵਾਉਣ ਲਈ ਗਿਆ ਸੀਗਾ। ਇਹਨਾਂ ਨੇ ਟ੍ਰੇਲਰ ਦੇਖਿਆ, ਮੇਰੇ ਕੋਲ ਕਨਸੈਪਟ ਸੁਣਿਆ ਤੇ ਕਹਿੰਦੇ ਕਿ ਇਸ ਫਿਲਮ ਨੂੰ ਆਪਾਂ ਨਾ ਮੈਂ ਸਿਰਫ ਸ਼ੇਅਰ ਕਰੂੰਗਾ, ਇਹਦੇ ਲਈ ਇੱਕ ਗਾਣਾ ਬਣਾਇਆ, ਬਾਗੀ ਗਾਣਾ, ਜਿਹੜਾ ਤੁਸੀਂ ਹੁਣ ਵੀ YouTube ਤੇ ਸੁਣ ਸਕਦੇ ਹੋ। ਉਸ ਮੌਕੇ ਤੇ ਭਾਜੀ ਖੜੇ, ਬੜੀ ਕੰਟਰੋਵਰਸੀ 'ਚ ਅਸੀਂ ਆਏ। ਸੋ ਉਸ ਵੇਲੇ ਦੀ ਮੇਰੀ ਮੇਰੀ ਜਿਹੜੀ ਦਿਲ ਦੇ ਵਿੱਚ ਇਹਨਾਂ ਦੇ ਪ੍ਰਤੀ ਬਹੁਤ ਜ਼ਿਆਦਾ ਰਿਸਪੈਕਟ ਹੈ। ਉਸ ਤੋਂ ਬਾਅਦ ਅਸੀਂ ਯੋਧਾ ਬਣਾਈ, ਉਸ ਵੇਲੇ ਵੀ ਭਾਜੀ ਨਾਲ ਖੜੇ। ਹੁਣ ਗੁਰਮੁਖ ਵਿੱਚ ਭਾਵੇਂ ਕਿ ਮੇਰਾ ਜੀ ਕਰਦਾ ਸੀ ਕਿ ਭਾਜੀ ਕਿਸੇ ਨਾ ਕਿਸੇ ਤਰੀਕੇ ਇਹਨਾਂ ਦਾ ਕੋਈ ਗਾਣਾ ਲਿਆ ਜਾਵੇ, ਪਰ ਪ੍ਰੋਫੈਸ਼ਨਲ ਕਮਿਟਮੈਂਟ ਇਹਨਾਂ ਦੀਆਂ ਇੰਨਾ ਜ਼ਿਆਦਾ ਸੀ ਕਿ ਕਿਸੇ ਤਰੀਕੇ ਉਹ ਸਬੱਬ ਨਹੀਂ ਬਣ ਸਕਿਆ। ਪਰ ਫਿਰ ਵੀ ਉਹਦੇ ਬਾਵਜੂਦ ਵੀ ਇਹ ਸਪੋਰਟ ਕਰਨ ਲਈ ਹਮੇਸ਼ਾ ਪਹੁੰਚਦੇ ਨੇ। ਖਾਸ ਤੌਰ ਤੇ ਜਦੋਂ ਮੈਂ ਕੋਈ ਸਿੱਖੀ ਨਾਲ ਰਿਲੇਟਡ ਕੰਮ ਕਰਾਂ, ਇਹਨਾਂ ਦੀ ਥਾਪੀ ਹਮੇਸ਼ਾ ਨਾਲ ਹੁੰਦੀ ਹੈ।
ਤੇ ਹੁਣ ਅਗਲਾ ਕੋਈ
ਔਰ ਕਲਾਕਾਰ ਮੇਰੀ ਇਹ ਰੂਹ ਦੀ ਖੁਰਾਕ ਹੈ, ਇਹੋ ਜਿਹੇ ਕਨਸੈਪਟ ਕਰਨਾ, ਇਹੋ ਜਿਹੀਆਂ ਫਿਲਮਾਂ ਕਰਨਾ, ਇਹਦੇ ਨਾਲ ਮੇਰੀ ਰੂਹ ਬੜੀ ਖਿੜਦੀ ਆ। ਬਾਕੀ ਕਮਰਸ਼ੀਅਲ ਕੰਮ ਵੀ ਆਪਾਂ ਸਾਰੇ ਕਲਾਕਾਰ ਆਪਣੇ ਆਪਣੇ ਤੌਰ ਤੇ ਕਰਦੇ ਹਾਂ, ਪਰ ਮੇਰਾ ਇਹੋ ਜਿਹੇ ਕਨਸੈਪਟ ਦੇ ਵਿੱਚ ਬੜਾ ਫਰਮ ਬਲੀਵ ਹੁੰਦਾ ਹੈ ਤੇ ਇਹੋ ਜਿਹੇ ਮੌਕੇ ਦੇ ਉੱਤੇ ਜਦੋਂ ਇਹੋ ਜਿਹੀ ਕੋਈ ਫਿਲਮ ਜਾਂ ਕਹਾਣੀ ਆਉਂਦੀ ਹੈ, ਮੈਂ ਪ੍ਰਾਈਸ ਵੀ ਘਟਾ ਦਿੰਦਾ, ਤੁਹਾਡੇ ਸਾਰਿਆਂ ਦੇ ਸਾਹਮਣੇ ਦੱਸ ਰਿਹਾ। ਸੋ ਕਦੀ ਕੋਈ ਵੀ ਚੰਗਾ ਰਾਈਟਰ, ਡਾਇਰੈਕਟਰ ਕੋਈ ਕਹਾਣੀ ਲੈ ਕੇ ਆਊਗਾ ਜਿਹੜੀ ਕਿ ਲੋਕਾਂ ਨਾਲ ਜੁੜੀ ਆ, ਪੰਜਾਬੀਅਤ ਨਾਲ ਜੁੜੀ ਆ, ਸਿੱਖੀ ਨਾਲ ਜੁੜੀ ਆ, ਤਾਂ ਮੈਂ ਉਹਦੇ ਲਈ ਹਮੇਸ਼ਾ ਤਿਆਰ ਹਾਂ। ਸੋ ਸਾਰਾ ਗੁਰਪਾਲ ਇੱਥੇ ਖੜੀ ਹੈ, ਸਾਡੀ ਸੀਰਤ ਗੁਰਮੁਖ ਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸੋ ਮੈਂ ਚਾਹੁੰਦਾ ਤੂੰ ਇਹ ਵੀ ਗੱਲਬਾਤ ਕਰੇ ਤੇ ਹਾਂ।
Please, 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 please.
Please, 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 please.
ਹਾਂਜੀ, ਬਹੁਤ ਵਧੀਆ ਜੀ, ਕਨਸੈਪਟ ਬਹੁਤ ਵਧੀਆ, ਜੋ ਅੱਜ ਕੱਲ੍ਹ ਸਮਾਜ ਦੇ ਵਿੱਚ ਹੋ ਰਿਹਾ ਅ, ਉਸ ਤੇ ਆ। ਇੱਕ ਸਿੱਖ ਆਮ ਜਿਹੜੀ ਸਿੱਖ ਫੈਮਿਲੀ ਆ, ਉਸ ਪ- ਪਰਿਵਾਰ ਦੀ ਕਹਾਣੀ ਆ ਜੋ ਸਮਾਜ ਦੇ ਵਿੱਚ ਅੱਜ ਕੱਲ੍ਹ ਹੋ ਰਿਹਾ, ਜਿਹੜਾ ਖਾਸ ਕਰਕੇ ਇੱਥੇ ਇੰਡੀਆ ਦੇ ਵਿੱਚ ਰੇਪ ਕੇਸ ਬਹੁਤ ਹੋ ਰਹੇ ਨੇ ਤੇ ਜਿਹੜੀ ਆਮ ਜਨਤਾ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ, law and orders are not there. So ਬਹੁਤ ਵਧੀਆ ਕਨਸੈਪਟ ਹੈ, ਆਉਣੀ ਚਾਹੀਦੀ ਹੈ। ਆਮ ਆਮ ਘਰੇਲੂ ਫੈਮਿਲੀ ਦੀ ਇੱਕ ਸਟੋਰੀ ਹੈ। ਸੋ ਬਹੁਤ ਹੀ ਵਧੀਆ ਡਾਇਰੈਕਸ਼ਨ ਹੈ, ਬਹੁਤ ਹੀ ਵਧੀਆ ਐਕਟਿੰਗ ਕੀਤੀ ਹੈ। ਸੋ ਹੋਪਫੁਲੀ ਇੱਦਾਂ ਦੀਆਂ ਹੋਰ ਫਿਲਮਾਂ ਬਣਨੀਆਂ ਚਾਹੀਦੀਆਂ ਜਾ ਕੇ ਜਿਹੜੀ ਅਹ, ਇਹਦੇ ਨਾਲ ਅਵੇਅਰਨੈਸ ਹੋਰ ਹੋ- ਹੋਵੇ ਲੋਕਾਂ
ਜੱਜੀ ਸਾਹਿਬ, ਤੁਸੀਂ ਜਿਸ ਤਰ੍ਹਾਂ ਗੱਲ ਕੀਤੀ ਹੈ ਅਵੇਅਰਨੈਸ ਆਵੇ, ਪੰਜਾਬ ਦੇ ਹਾਲਾਤ ਤੁਸੀਂ ਦੇਖਿਆ ਕਿੱਦਾਂ ਲਾਅ ਆਰਡਰ ਦੀ ਗੱਲ ਕੀਤੀ ਹੈ, ਫਿਲਮ ਦੇ ਵਿੱਚ ਉਹ ਚੀਜ਼ ਦਰਸਾਈ ਗਈ ਹੈ ਕਿ ਤੁਹਾਨੂੰ ਲੱਗਦਾ ਜਦੋਂ ਅਜਿਹੀਆਂ ਫਿਲਮਾਂ ਬਣਦੀਆਂ ਤਾਂ ਲੋਕ ਜਿਹੜਾ ਸਤਿਕਾਰ ਤੇ ਮਾਣ ਉਹ ਬਹੁਤ ਘੱਟ ਦਿੰਦੇ ਨੇ, ਜ਼ਿਆਦਾਤਰ ਜਿਹੜੀਆਂ ਫਿਲਮਾਂ ਨੇ ਮਾਰ ਧਾੜ ਦੀਆਂ ਜਾਂ ਇੱਦਾਂ ਦੇ ਲੋਕ ਜ਼ਿਆਦਾਤਰ ਪਸੰਦ ਕਰਦੇ ਨੇ, ਕਿ ਤੁਹਾਨੂੰ ਲੱਗਦਾ ਜਦੋਂ ਇਹ ਫਿਲਮ ਬਣਦੀ ਹੈ ਕਿ ਲੋਕਾਂ ਨੂੰ ਕਿਤੇ ਨਾ ਕਿਤੇ ਸਹਿਯੋਗ ਦੇਣਾ ਚਾਹੀਦਾ ਹੈ ਕਿ ਸਾਹਮਣੇ ਆਉਣਾ ਚਾਹੀਦਾ ਹੈ?
ਹਾਂਜੀ। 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 ਨਹੀਂ, ਬਿਲਕੁਲ ਦੇਣਾ ਬਿਲਕੁਲ ਦੇਣਾ ਚਾਹੀਦਾ, ਕਿਉਂਕਿ ਇਸ ਫਿਲਮ ਦੇ ਵਿੱਚ ਵੀ ਉਹੀ ਦਿਖਾ ਲਿਆ ਵੀ ਜਦੋਂ ਕਿਸੇ ਦੀ ਧੀ ਨਾਲ ਹੋ ਰਿਹਾ ਕੋਈ ਗਲਤ ਕੰਮ ਤੇ ਆਪਾਂ ਕੇਅਰ ਨਹੀਂ ਕਰਦੇ, ਅਹ ਜਦੋਂ ਆਪਣੇ ਪਰਿਵਾਰ ਦੇ ਵਿੱਚ ਇਹ ਚੀਜ਼ ਹੁੰਦੀ ਹੈ ਫਿਰ ਪਤਾ ਲੱਗਦਾ। ਸੋ ਇਸ ਕਰਕੇ ਐਜ਼ ਅ ਹਿਊਮਨ ਬੀਇੰਗ ਸਭ ਤੋਂ ਵੱਡਾ ਧਰਮ ਜਿਹੜਾ ਹੈ ਉਹ ਇਨਸਾਨੀਅਤ ਦਾ ਧਰਮ ਹੈ। ਸੋ ਹਰ ਇੱਕ ਇਨਸਾਨ ਦੀ ਮਦਦ ਕਰਨੀ ਚਾਹੀਦੀ, ਹੈਲਪ ਕਰਨੀ ਚਾਹੀਦੀ ਹੈ। ਇੱਦਾਂ ਦੀਆਂ ਫਿਲਮਾਂ ਨੂੰ ਹੋਰ ਬੜਾਵਾ ਦੇਣਾ ਚਾਹੀਦਾ, ਸਪੋਰਟ ਕਰਨੀ ਚਾਹੀਦੀ ਹੈ, ਅ, ਦੇਖਣ ਜਾਣਾ ਚਾਹੀਦਾ, ਅ, ਜਿਹੜੇ ਵੀ ਪਲੇਟਫਾਰਮ ਤੇ ਆ ਰਹੀ ਆ ਉਹਦੀ ਸਪੋਰਟ ਕਰਨੀ ਬਹੁਤ ਜ਼ਰੂਰੀ ਹੈ।
ਇਸ ਫਿਲਮ 'ਚ ਕਿਤੇ ਨਾ ਕਿਤੇ ਸ਼ਰਾਬ ਦਾ ਜਿਹੜਾ ਇਸ ਤਰ੍ਹਾਂ ਦਾ ਦਿਖਾਇਆ ਗਿਆ, ਕੀ ਤੁਹਾਨੂੰ ਲੱਗਦਾ ਕਿ ਉਹ ਵੀ ਅਵੇਅਰਨੈਸ ਕੁਛ ਇਸ ਤਰ੍ਹਾਂ ਦਾ ਇਫੈਕਟ ਕਰਦੀ ਹੈ?
ਨਹੀਂ, ਦੇਖੋ, ਉਹ ਉਹ ਤਾਂ ਮਤਲਬ ਜੋ ਹੋ ਰਿਹਾ ਸੁਸਾਇਟੀ ਦੇ ਵਿੱਚ ਉਹ ਚੀਜ਼ ਉਹ ਵੀ ਹ- ਜਿਹੜੀ ਰਿਐਲਿਟੀ ਹੈ ਉਹ ਤਾਂ ਦਿਖਾਲਣੀ ਚਾਹੀਦੀ ਹੈ, ਹਨਾ। ਉਹ ਦੋਨੋਂ ਪੈਰਲਲ ਚੱਲਦੀਆਂ ਨੇ ਨਾ ਚੀਜ਼ਾਂ, ਹਨਾ। ਸੋ ਉਹ ਚੀਜ਼ ਵੀ ਉਹਨਾਂ ਨੇ ਦਿਖਾਲੀ, ਬੜੀ ਖੂਬਸੂਰਤ ਤਰੀਕੇ ਨਾਲ ਦਿਖਾਲੀ ਹੈ, ਹਨਾ। ਜਦੋਂ ਕੋਈ ਬੰਦਾ ਅਪਸੈਟ ਹੁੰਦਾ ਉਹਦਾ ਸਹਾਰਾ ਲੈ ਰਿਹਾ, ਹਨਾ। ਸੋ ਉਹ ਹੋ ਰਿਹਾ ਸਮਾਜ ਦੇ ਵਿੱਚ ਜਿਹੜੀ ਡਿਪਰੈਸ਼ਨ ਆ, ਅ, ਮੈਂ ਤਾਂ ਸਟੇਜ ਤੇ ਵੀ ਕਹਿੰਦਾ ਹੁੰਦਾ ਜਿਹੜੇ ਬੱਚਿਆਂ ਨੂੰ ਡਿਪਰੈਸ਼ਨ ਆ ਉਹਦਾ ਰੀਜ਼ਨ ਹੀ ਇਹੀ ਹੈ ਕਿਉਂਕਿ ਆਪਾਂ ਜਿਹੜੇ ਉਹ ਸੋਸ਼ਲ ਮੀਡੀਆ ਨੂੰ ਜ਼ਿਆਦਾ ਤੁਰ ਪਏ ਆ, ਕਿਸੇ ਨਾਲ ਗੱਲ ਨਹੀਂ ਕਰਦੇ, ਆਪਣੇ ਅ- ਅੰਦਰ ਹੀ ਜਿਹੜੀਆਂ ਗੱਲਾਂ ਨੇ ਉਹ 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 ਘੁੱਟ ਕੇ ਰੱਖਦੇ ਆ ਤੇ ਉਹਦੇ ਨਾਲ ਹੀ ਡਿਪਰੈਸ਼ਨ ਆ ਤੇ ਉਹ ਕੋਈ ਨਾ ਕੋਈ ਅਗਲਾ ਤਰੀਕਾ ਲੱਭਦਾ ਵੀ ਇਹ ਮੇਰੇ ਲਈ ਈਜ਼ੀ ਹੋਣਾ, ਹਨਾ। ਸੋ
ਜੱਜੀ ਵੀ ਜੱਜੀ ਵੀ ਅੱਜ ਜਿਹੜਾ ਫਿਲਮ ਦੇਖਣ ਵਾਸਤੇ ਆਏ ਨੇ, ਖਾਸ ਕੀ ਹੈ ਕਿ ਤੁਸੀਂ ਪਿਆਰ ਸਤਿਕਾਰ ਲਈ ਆਏ ਹੋ ਜਾਂ ਤੁਹਾਡਾ ਕੀ ਰੋਲ ਹੈ ਇਹਦੇ ਵਿੱਚ?
ਮੇਰਾ ਦੇਖੋ ਪਿਆਰ ਸਤਿਕਾਰ ਸਿੱਧੂ ਸਾਹਿਬ ਨਾਲ ਬਹੁਤ ਪਿਆਰ ਸਤਿਕਾਰ ਆ, ਹਨਾ। ਸੋ ਅ, ਮੇਰਾ ਫਰੈਂਡ ਨੇ ਉਹ ਮੇਰੇ, ਸੋ ਅਸੀਂ ਜਿਮ ਵੀ ਇਕੱਠੇ ਲਾਈਦਾ। ਸੋ ਉਹਨਾਂ ਨੇ ਇੱਕ ਵਾਰ ਕਿਹਾ ਵੀ ਜਾਣਾ, ਮੈਂ ਕਿਹਾ ਚਲੋ ਜੀ, ਨੋ ਪ੍ਰੋਬਲਮ।
ਭਾਈ, ਥੀਏਟਰ ਆਰਟਿਸਟ ਨੂੰ ਪਰਫਾਰਮੈਂਸ ਇਸ ਦੇ ਵਿੱਚ ਜ਼ਿਆਦਾ ਦਿੱਤਾ ਗਿਆ ਕਿ
ਹਾਂਜੀ, ਬਹੁਤ ਵਧੀਆ ਗੱਲ ਆ ਕਿਉਂਕਿ ਜਿਹੜੇ ਥੀਏਟਰ ਆਰਟਿਸਟ ਨੇ ਅਸਲੀ ਐਕਟਰਸ ਉਹੀ ਨੇ ਨਹੀਂ, ਹਨਾ। ਉਹ ਕਿਸੇ ਨਾ ਕਿਸੇ ਅ, ਕਾਰਨ ਪਿੱਛੇ ਰਹਿ ਜਾਂਦੇ, ਹਾਈਲਾਈਟ ਨਹੀਂ ਹੁੰਦੇ, ਹਨਾ, ਕਿਉਂਕਿ ਉਹਨਾਂ ਨੇ ਬਹੁਤ ਮਿਹਨਤਾਂ ਕੀਤੀਆਂ ਨੇ ਤੇ ਉਹ ਮਿਹਨਤ ਬੋਲਦੀ ਆ।
ਇੱਕ ਜੱਜੀ ਜੱਜੀ ਵੀ ਇੱਕ ਬੜਾ ਹਟ ਕੇ ਸਵਾਲ ਹੈ।
ਸੋ
ਚਲੋ ਫਿਲਮ ਮੈਂ ਕਹਿੰਦਾ ਰੱਬ ਕਰੇ ਵਧੀਆ ਤਰੱਕੀ ਮਾਣੇ, ਫਿਲਮ ਅੱਗੇ ਬਹੁਤ ਚੱਲੇ। ਪੰਜਾਬ ਦੇ ਹਾਲਾਤ ਤੁਸੀਂ ਦੇਖਿਆ, ਕਿਸਾਨ ਅੰਦੋਲਨ ਚੱਲ ਰਿਹਾ, ਕਿਸਾਨ ਜਿਹੜੇ ਨੇ ਬਰੂਹਾਂ ਦੇ ਉੱਪਰ ਬੈਠੇ ਨੇ, ਜਗਜੀਤ ਸਿੰਘ ਡੱਲੇਵਾਲ ਦੇ ਹਾਲਾਤ ਵੀ ਖਰਾਬ ਹੋ ਰਹੇ ਨੇ, ਤੁਸੀਂ ਉਹਦੇ ਵਾਸਤੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਹਾਂਜੀ। ਹਾਂਜੀ ਬਿਲਕੁਲ ਜੀ। ਬਿਲਕੁਲ ਜੀ, ਇਹ ਤਾਂ ਬਹੁਤ ਦਿਲ ਅ, ਦੁਖਦਾ ਇੱਦਾਂ ਦੇ ਹਾਲਾਤ ਦੇਖ ਕੇ। ਮੈਂ ਤਾਂ ਜਦੋਂ ਪਿਛਲੀ ਵਾਰੀ ਇਹ ਅੰਦੋਲਨ ਹੋਇਆ ਸੀ, ਉਦੋਂ ਵੀ ਉੱਥੇ ਪੱਚੀ ਦਿਨ ਰਿਹਾ ਸੀਗਾ ਕੈਨੇਡਾ ਤੋਂ ਆ ਕੇ। ਸੋ ਇੱਕ ਤਾਂ ਬੇਨਤੀ ਇਹ ਆ ਸਾਰਿਆਂ ਨੂੰ ਹੀ, ਜਿਹੜੇ ਜਥੇਬੰਦੀਆਂ ਵੀ ਨੇ, ਕਿਸਾਨ ਯੂਨੀਅਨ, ਇਕੱਠ ਇਕੱਠੇ ਹੋਣਾ ਬਹੁਤ ਜ਼ਰੂਰੀ ਹੈ, ਏਕਾ ਬਹੁਤ ਜ਼ਰੂਰੀ ਹੈ।
ਬਿਲਕੁਲ
ਜਦੋਂ ਤੁਸੀਂ ਆਪਸ ਦੇ ਵਿੱਚ ਇਕੱਠੇ ਨਹੀਂ ਹੋਵੋਗੇ ਤੇ ਫਿਰ ਸਰਕਾਰਾਂ ਤੱਕ ਗੱਲ ਵੀ ਕਿਵੇਂ ਪਹੁੰਚੂਗੀ? ਔਰ ਬੈਠ ਕੇ ਹੀ ਗੱਲ ਹੋਣੀ ਹੈ ਟੇਬਲ ਦੇ ਉੱਤੇ। ਸੋ ਜਿਹੜੀ ਵੀ ਮੇਰੀ ਤਾਂ ਬੇਨਤੀ ਹੈ ਸਰਕਾਰ ਨੂੰ ਵੀ ਵੀ ਉਹਨਾਂ ਦਾ ਹੱਲ ਹੋਣਾ ਹੀ ਚਾਹੀਦਾ, ਕਿਉਂਕਿ ਉਹ ਸਾਡੇ ਹੀ ਮਾਂ ਪਿਓ ਨੇ, ਸਾਡੇ ਹੀ ਬਜ਼ੁਰਗ ਨੇ ਜਿਹੜੇ ਠੰਡ ਦੇ ਵਿੱਚ ਉਹ, ਕਿਉਂਕਿ ਆਪਾਂ ਕਈ ਵਾਰ ਇੱਦਾਂ ਸੋਚਣ ਲੱਗ ਜਾਂਦੇ ਵੀ ਸ਼ਾਇਦ ਇਹ ਕਿਸਾਨ ਹੀ ਆ, ਉਹਨਾਂ ਦੀ ਲੜਾਈ ਨਹੀਂ। ਆਮ ਬੰਦਾ ਹਰ ਇੱਕ, ਚਾਹੇ ਉਹ ਬ੍ਰੈਡ ਦੇ ਰੂਪ 'ਚ ਖਾਂਦਾ, ਚਾਹੇ ਰੋਟੀ ਦੇ ਰੂਪ 'ਚ ਖਾਂਦਾ, ਉਹ ਤੋਂ ਬਿਨਾਂ ਗੁਜ਼ਾਰਾ ਨਹੀਂ ਹੋ ਸਕਦਾ। ਉਹ ਕਿ ਕਿੰਨੀਆਂ ਜਿਹੜੀ ਕਿਸਾਨ ਇੰਨੀ ਮਿਹਨਤ ਕਰਕੇ ਉਹ ਫਸਲ ਮੰਡੀ ਦੇ ਵਿੱਚ ਵਿਕਦੀ ਨਹੀਂ ਉਹਦੀ, ਤੇ ਉਹੀ ਪੈਕੇਜ ਕਰਕੇ ਤੁਹਾਨੂੰ ਕਿੰਨੀ ਮਹਿੰਗੀ ਮਿਲਦੀ ਹੈ। ਸੋ ਆਪਾਂ ਨੂੰ ਇਹ ਸਾਰਿਆਂ ਨੂੰ ਸੋਚਣ ਦੀ ਲੋੜ ਹੈ। ਇੱਦਾਂ ਨਾ ਸੋਚਿਆ ਕਰੋ ਵੀ ਇਕੱਲੇ ਕਿਸਾਨਾਂ ਦੀ ਲੜਾਈ ਹੈ, ਇਹ ਹਰ ਇੱਕ ਇਨਸਾਨ ਦੀ ਲੜਾਈ ਹੈ।
ਜੈਜੀ ਜੀ, ਇੱਕ ਇੱਕ ਜਦੋਂ ਜਦੋਂ
ਜੈਜੀ
ਤੁਸੀਂ ਆ ਰਹੇ ਹੋ ਜੀ ਅ, ਲਗਾਤਾਰ ਜਿਹੜਾ
ਕੋਈ ਜਦੋਂ ਵੀ ਕਿਸੇ ਵੱਡਾ ਕੋਈ ਕਲਾਕਾਰ ਦਾ ਸ਼ੋਅ ਹੁੰਦਾ, ਤੁਸੀਂ ਲੱਗਦਾ ਕਿ ਆਮ ਕਰਕੇ ਅਦਾਲਤਾਂ ਜਾਂ ਜਿਹੜੀਆਂ ਸਰਕਾਰਾਂ ਨੇ ਉਹਨਾਂ ਤੱਕ ਪਹੁੰਚ ਕੀਤੀ ਜਾਂਦੀ ਹੈ ਕਈ ਵਾਰ ਨੂੰ ਵੀ ਇਹਦੇ 'ਚ ਆਹ ਗਾਣਾ ਨਹੀਂ ਗਾਣਾ ਚਾਹੀਦਾ ਜਾਂ ਇਹ ਗਾਣਾ ਹੋਣਾ ਚਾਹੀਦਾ।
ਹਾਂ, ਜਿਸ ਤਰ੍ਹਾਂ ਮੈਂ ਇਹਨਾਂ ਦੇ ਨਾਲ ਇਹਨਾਂ ਦੇ ਨਾਲ ਇਹ ਵੀ ਐਡ ਐਡ ਕਰ ਰਿਹਾ ਸੀ ਵੀ
ਉਹ ਜਿਵੇਂ ਜਿਵੇਂ ਦਲਜੀਤ ਦਾ ਸ਼ੋਅ ਸੀਗਾ,
ਸ਼ੋਅ ਦੇ
ਦਲਜੀਤ
ਅਗਰ ਉਹਨੂੰ ਕਰੀਏ ਆਪਾਂ, ਉਹ ਕਿਵੇਂ
ਵਿੱਚ ਜਿਹੜਾ
ਉਹ ਕਈ ਕਲ- ਕਈ
ਦੇਖਦੇ ਹੋ ਉਸ ਚੀਜ਼
ਪਾਬੰਦੀਆਂ ਜਿਹੜੀਆਂ ਲੱਗੀਆਂ
ਕਲਾਕਾਰ ਆਉਂਦੇ ਨੇ ਜਦੋਂ ਕਿੱਦਾਂ ਦਾ ਕੰਮ ਖਾਸ ਤੌਰ ਤੇ ਹੁੰਦਾ, ਸੁਪਰੀਮ ਕੋਰਟ ਦੇ ਜਿਹੜਾ ਆਰਡਰ ਆਉਂਦੇ ਨੇ, ਇਹ ਇਹ ਗਾਣਾ ਨਹੀਂ ਗਾਣਾ ਕਿੱਦਾਂ?
ਵੀ ਮਤਲਬ ਆਹ ਗਾਣਾ ਗਾਉਣਾ ਮਤਲਬ ਕੋਈ ਬੰਦਿਸ਼ ਹੋ ਜਾਂਦੀ ਹੈ, ਉਸ ਨੂੰ ਕਿਵੇਂ ਦੇਖਦੇ ਹੋ?
ਹਾਂਜੀ, ਨਹੀਂ ਦੇਖੋ, ਇਹ ਇਹ ਤਾਂ ਮਤਲਬ ਇੱਕ ਜਿਹੜਾ ਕਲਾਕਾਰ ਹੁੰਦਾ ਨਾ, ਉਹਦੇ ਨਾਲ ਹਾਈਲਾਈਟ ਛੇਤੀ ਹੋ ਜਾਂਦਾ ਕੰਮ, ਹਨਾ। ਸੋ ਇਸ ਕਰਕੇ ਜਿਹੜੇ ਹੁਣ ਪਿੱਛੇ, ਇਹ ਤਾਂ ਮਾਣ ਵਾਲੀ ਗੱਲ ਹੋਣੀ ਚਾਹੀਦੀ, ਕਿੰਨੇ ਪੰਜਾਬੀ ਸ਼ੋਅ ਪਿੱਛੇ ਹੋਏ ਨੇ, ਦਿਲਜੀਤ ਦਾ ਹੋਇਆ, ਕਰਨ ਔਜਲਾ, ਏ ਪੀ ਢਿੱਲੋਂ, ਮਤਲਬ ਕਿੰਨੇ ਕਿੰਨੇ ਉਹ ਲਗਾਤਾਰ ਹਿੱਟ ਗਏ ਨੇ। ਤੇ ਉਹਦੇ ਨਾਲ ਇਹ ਸੋਚਣਾ ਚਾਹੀਦਾ ਉਹਦੇ ਨਾਲ ਕਿੰਨੇ ਲੋਕਾਂ ਨੂੰ ਜੌਬ ਮਿਲਦੀ ਹੈ, ਠੀਕ ਹੈ।
ਬਿਲਕੁਲ,
ਜੇ ਉੱਥੇ ਤੀਹ ਚਾਲੀ ਹਜ਼ਾਰ ਬੰਦਾ ਆ ਰਿਹਾ, ਕੋਈ ਕੁਛ ਵੇਚ ਰਿਹਾ, ਕੋਈ ਕੁਛ ਵੇਚ ਰਿਹਾ, ਤੇ ਪੰਜਾਬੀ ਛਾਏ ਹੋਏ ਨੇ, ਹਨਾ।
ਕਿੰਨਾ ਪਰਿਵਾਰ ਨੂੰ ਰੁਜ਼ਗਾਰ।
ਜਿੱਦਾਂ ਬਾਈ ਦਲਜੀਤ ਕਹਿੰਦਾ ਹੁੰਦਾ, ਪੰਜਾਬੀ ਆ ਗਏ, ਉਹ ਪੰਜਾਬੀ ਛਾ ਵੀ ਗਏ ਆ। ਸੋ ਉਹ ਇਹ ਜਿਹੜੀ ਆ, ਉਹਦੇ ਵਿੱਚ ਰੁਕਾਵਟਾਂ ਨਹੀਂ ਹੋਣੀਆਂ ਚਾਹੀਦੀਆਂ। ਉਹਦਾ ਸਭ ਸਾਨੂੰ ਮਾਣ ਵਾਲੀ ਗੱਲ ਹੋਣੀ ਚਾਹੀਦੀ ਹੈ, ਯਾਰ ਸਾਡੇ ਇੱਥੋਂ ਹੀ ਮੁੰਡੇ ਉੱਠ ਕੇ ਦੁਨੀਆ ਭਰ ਦੇ ਵਿੱਚ, ਹਨਾ, ਜਿੱਥੇ ਗੋਰਿਆਂ ਕਾਲਿਆਂ ਦੇ ਸ਼ੋਅ ਵਿਕਦੇ ਸੀ, ਉਹ ਸਟੇਡੀਅਮ ਸਾਰੇ ਸੋਲਡ ਆਊਟ ਕੀਤੇ ਆ। ਸੋ ਇੱਦਾਂ ਦੀਆਂ ਮੇਰੇ ਹਿਸਾਬ ਨਾਲ ਜਿਹੜੀ ਉਹ ਨੈਗੇਟਿਵਿਟੀ ਆ, ਉਹ ਤੋਂ ਦੂਰ ਰਹਿਣਾ ਚਾਹੀਦਾ, ਪੋਜ਼ੀਟਿਵਿਟੀ ਫੈਲਾਉਣੀ ਚਾਹੀਦੀ।
ਜੈਜੀ ਵੀ ਕਿਸਾਨ ਸੰਘਰਸ਼ ਕਦੋਂ ਜਾ ਰਿਹਾ ਹੁਣ?
ਜੈਜੀ ਵੀ ਕੋਈ ਪ੍ਰੋਜੈਕਟ ਲੈ ਕੇ ਆ ਰਿਹਾ ਨਵਾਂ ਤੁਹਾਡਾ ਕੋਈ ਪ੍ਰੋਜੈਕਟ ਆ ਰਿਹਾ ਕੋਈ ਨਵਾਂ?
ਜੈਜੀ ਵੀ ਕਦੋਂ ਜਾ ਰਿਹਾ ਕਿਸਾਨ ਸੰਘਰਸ਼?
ਮੈਂ ਤਾਂ ਨਾਲ ਹੀ ਹਾਂ ਜੀ, ਮੈਂ ਤਾਂ ਹਮੇਸ਼ਾ ਹੀ ਨਾਲ ਰਿਹਾ ਤੇ ਹਮੇਸ਼ਾ ਹੀ ਉੱਥੇ ਹੀ।
ਜੀ ਜੀ, ਜਿਹੜੀ ਇਤਿਹਾਸਕ ਕੰਟਰੋਵਰਸੀ ਸਟੇਜ ਦੇ ਉੱਤੇ ਚੱਲ ਰਹੀ ਹੈ, ਤੁਹਾਨੂੰ ਨਹੀਂ ਲੱਗਦਾ ਜਿੱਥੇ ਪੰਜਾਬੀ ਛਾ ਰਹੇ ਨੇ ਉਹ ਅ, ਜਿਹੜਾ ਬੈਡ ਇੰਪ੍ਰੈਸ਼ਨ ਪੈ ਰਿਹਾ ਪੰਜਾਬੀਆਂ ਦਾ?
ਹਾਂਜੀ, ਨਹੀਂ ਦੇਖੋ, ਆਹ ਤਾਂ ਕੰਟਰੋਵਰਸੀ ਹੁਣ ਤੁਸੀਂ ਵੀ ਕਰ ਰਹੇ ਹੋ ਨਾ, ਇਹ ਦੇਖ, ਨਹੀਂ ਨਹੀਂ, ਇੱਕ ਗੱਲ ਸੁਣੋ ਮੇਰੀ, ਨਹੀਂ ਨਹੀਂ, ਕੰਟਰੋਵਰਸੀ ਕੰਟਰੋਵਰਸੀ ਇਹ ਤੁਸੀਂ ਆਪ ਕਰ ਦਿੰਦੇ ਹੋ, ਫਿਰ ਇੱਦਾਂ ਦੀ ਗੱਲ ਆਪਾਂ ਕਰਨੀ ਗੱਲ ਉਹ ਡਿਨਾਈ ਕਰਨ ਦੀ
ਨਹੀਂ, ਤੁਸੀਂ ਸੀਨੀਅਰ ਹੋ ਜੀ, ਤੁਸੀਂ ਸੀਨੀਅਰ ਹੋ, ਹੋਣਾ ਸਟੇਜ ਤੇ ਤਾਂ ਉਹ ਬੋਲਦੇ ਆ ਜੀ।
ਅੱਛਾ ਚਲੋ ਜੋ ਜੈਜੀ ਵੀ, ਚਲੋ
ਲੋੜ ਆ। ਮੈਂ ਤਾਂ ਹਮੇਸ਼ਾ ਸਟੇਜ ਦੇ ਉੱਤੇ ਇਹੀ ਗੱਲ ਕਹੀ ਆ ਵੀ ਪੋਜ਼ੀਟਿਵਿਟੀ ਫੈਲਾਉਣੀ ਆਸੇ ਪਾਸੇ।
ਜੈਜੀ ਵੀ ਵੱਲੋਂ ਕਿਹੜਾ ਪ੍ਰੋਜੈਕਟ ਨਵਾਂ, ਕੋਈ ਪ੍ਰੋਜੈਕਟ ਨਵਾਂ ਆ ਰਿਹਾ?
ਹਾਂਜੀ ਬਿਲਕੁਲ, ਮੇਰੀ ਨਵੀਂ ਜਿਹੜੀ ਈ ਪੀ ਆ, ਉਹ ਉਹ ਜਲਦੀ ਮਾਰਕੀਟ ਦੇ ਵਿੱਚ ਦੇਵਾਂਗੇ ਤੇ ਮੈਨੂੰ ਉਮੀਦ ਆ ਵੀ ਇਕੱਤੀਵਾਂ ਸਾਲ ਹੈ ਜੀ ਮੇਰਾ, ਉਸਤਾਦ ਜੀ ਦੀ ਕਿਰਪਾ ਨਾਲ, ਮਾਣਕ ਸਾਹਿਬ ਦਾ ਆਸ਼ੀਰਵਾਦ ਨਾਲ
ਕਦੇ ਸੋਚਿਆ ਨਹੀਂ ਸੀ ਵੀ ਸਿੰਗਰ ਬਣਨਾ, ਲੇਕਿਨ ਚਾਰ ਸਾਲ ਦੀ ਉਮਰ ਤੋਂ ਉਹਨਾਂ ਮਤਲਬ ਉਹਨਾਂ ਦੀ ਤਪੱਸਿਆ ਕੀਤੀ ਹੈ ਤੇ ਉਹਨਾਂ ਦੇ ਥਾਪੜੇ ਨਾਲ ਹੀ ਅ, ਅਗਲੀ ਜਿਹੜੀ ਈਪੀ ਉਹ ਵੀ ਦੇ ਰਹੇ ਹਾਂ। ਫੋਕ ਰੰਗ ਵੀ ਹੋਊਗਾ, ਵੈਸਟਰਨ ਵੀ ਹੋਊਗਾ। ਸੋ ਪਿਆਰ ਦਿਓ, ਸਤਿਕਾਰ ਦਿਓ। ਬਸ ਮੇਰੀ ਤਾਂ ਇਹੀ ਬੇਨਤੀ ਆ ਵੀ ਆਪਣੇ ਬੱਚਿਆਂ ਨੂੰ ਨਾ ਪੰਜਾਬੀ ਜ਼ਰੂਰ ਸਿਖਾਲਿਆ ਕਰੋ, ਜਿਹੜੀ ਵੀ ਤੁਹਾਡੀ ਮਦਰ ਟੰਗ ਆ। ਮੈਂ ਕਿਸੇ ਲੈਂਗੁਏਜ ਨੂੰ ਮਾੜਾ ਨਹੀਂ ਕਹਿੰਦਾ, ਲੇਕਿਨ ਪੰਜਾਬੀ ਮਾਂ ਬੋਲੀ ਕਰਕੇ ਜੈਜ਼ੀ ਬੀ ਦਾ ਨਾਂ ਕੈਨੇਡਾ ਦੀ ਗ੍ਰੈਨਵਿਲ ਸਟਰੀਟ ਦੇ ਉੱਤੇ ਲਿਖਿਆ ਗਿਆ। ਮੈਂ ਭਾਵੇਂ ਇਸ ਦੁਨੀਆ 'ਚ ਨਾ ਰਵਾਂ, ਲੇਕਿਨ ਉਹ ਨਾਂ ਉੱਥੇ ਰਹਿਣਾ ਸਿਰਫ ਪੰਜਾਬੀ ਮਾਂ ਬੋਲੀ ਕਰਕੇ।
ਅੱਛਾ, ਇੱਕ ਮੇਰਾ ਸਵਾਲ ਆ, ਪੰਜਾਬ ਦੇ ਮੁੱਖ ਮੰਤਰੀ ਵੀ ਖਾਸ ਤੌਰ ਤੇ ਕਲਾਕਾਰ ਨੇ, ਪੰਜਾਬ ਦੀ ਵਾਗਡੋਰ ਸੰਭਾਲੀ ਹੈ ਉਹਨਾਂ ਨੇ, ਕੀ ਤੁਹਾਨੂੰ ਲੱਗਦਾ ਜਦੋਂ ਫਿਲਮਾਂ ਆਉਂਦੀਆਂ ਨੇ, ਜਦੋਂ ਪੰਜਾਬ ਦੇ ਮੁੱਖ ਮੰਤਰੀ ਖੁਦ ਆਪ ਦੇਖਦੇ ਨੇ, ਕਹਿੰਦੇ ਬੜਾ ਵੱਡਾ ਜਿਹੜਾ ਹੁੰਗਾਰਾ ਮਿਲਦਾ ਹੈ, ਕੀ ਤੁਹਾਨੂੰ ਲੱਗਦਾ ਕਿ ਫਿਲਮ ਵੀ ਪੰਜਾਬ ਦੇ ਮੁੱਖ ਮੰਤਰੀ ਨੂੰ ਦੇਖਣੀ ਚਾਹੀਦੀ ਹੈ ਕਿ ਜਿਹੜਾ ਛੋਟੇ ਕਲਾਕਾਰ?
ਹਾਂਜੀ। ਦੇਖਦੇ ਨੇ ਜੀ, ਉਹ ਦੇਖਦੇ ਨੇ, ਫਿਲਮਾਂ ਦੇਖਣੀਆਂ ਚਾਹੀਦੀਆਂ ਨੇ ਕਿਉਂਕਿ ਉਹ ਆਪ ਆਰਟਿਸਟ ਨੇ, ਠੀਕ ਆ, ਭਾਵੇਂ ਮੁੱਖ ਮੰਤਰੀ ਬਣ ਗਏ ਪਰ ਆਰਟਿਸਟ ਨਹੀਂ ਕਦੇ ਨਹੀਂ ਚਾਹੀਦਾ। ਇੱਕ ਦੂਸਰੇ ਨਾਲ ਅ, ਚਾਹੇ ਆਰਟਿਸਟ ਨੇ, ਚਾਹੇ ਐਕਟਰ ਐਕਟਰਸ ਨੇ, ਇੱਕ ਦੂਸਰੇ ਦੀ ਜਿੰਨੀ ਸਪੋਰਟ ਕਰੋਗੇ ਨਾ, ਉਹਦੇ ਨਾਲ ਇਹ ਵੱਡਾ ਹੀ ਦਾਇਰਾ ਹੋਣਾ। ਸੋ ਮੇਰੀ ਹੱਥ ਜੋੜ ਕੇ ਬੇਨਤੀ ਆ, ਨੈਗੇਟਿਵਿਟੀ ਤੋਂ ਦੂਰ ਰਿਹਾ ਕਰੋ, ਬਸ ਮੇਰੀ ਇੰਨੀ ਕੁ ਬੇਨਤੀ ਹੈ।
ਠੀਕ ਠੀਕ ਹੈ, thank you.
Thank you.
ਕਿੰਜਰੇ ਕੇ ਫੋਟੋ ਕਰਦੇ ਮੂਵੀ।
ਦੇਖ ਲਈਏ ਜੀ ਚਲੋ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।